NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਕਿਸਾਨ ਜਥੇਬੰਦੀਆਂ ਦੇ ਸੱਦੇ ਉੱਤੇ ਭਾਰਤ ਬੰਦ ਦੇ ਦੌਰਾਨ ਅੱਜ ਨਵਾਂ ਸ਼ਹਿਰ ਅਤੇ ਮਜਾਰੀ ਵਿਖੇ ਵਿਸ਼ਾਲ ਰੋਸ ਧਰਨੇ ਦਿੱਤੇ ਗਏ। ਸਰਕਾਰ ਵਿਰੁੱਧ ਨਾਅਰੇਬਾਜ਼ੀ ਕੀਤੀ ਗਈ। ਇਸ ਵਿਸ਼ਾਲ ਧਰਨੇ ਨੂੰ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਨੇਤਾਵਾਂ ਤੋਂ ਇਲਾਵਾ ਕਿਸਾਨ ਸਮਰਥਕ ਹੋਰ ਜਥੇਬੰਦੀਆਂ ਦੇ ਨੇਤਾਵਾਂ ਨੇ ਕੇਂਦਰ ਸਰਕਾਰ ਵੱਲੋਂ ਲਿਆਂਦੇ ਕਿਸਾਨ ਵਿਰੋਧੀ ਬਿੱਲਾਂ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕੀਤੀ ਅਤੇ ਇਹ ਬਿੱਲ ਵਾਪਸ ਲੈਣ ਦੀ ਮੰਗ ਕੀਤੀ। ਇਸ ਮੌਕੇ ਗੁਰਦੁਆਰਾ ਟਾਹਲੀ ਸਾਹਿਬ ਵੱਲੋਂ ਪ੍ਰਸ਼ਾਦਿਆਂ ਦਾ ਲੰਗਰ ਅਤੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂ ਸ਼ਹਿਰ ਵੱਲੋਂ ਚਾਹ ਦਾ ਲੰਗਰ ਅਤੁੱਟ ਵਰਤਾਇਆ ਗਿਆ। ਪੱਤਰਕਾਰ ਦੇਸਰਾਜ ਬਾਲੀ, ਮਹੇਸ਼ ਕੁਮਾਰ ਅਤੇ ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂ ਸ਼ਹਿਰ।
ਉਹਨਾਂ ਵੱਲੋਂ ਧਰਨਾ ਦਿੱਤਾ ਜਾਂਦਾ ਹੈ। ਇਹ ਕਿਸਾਨ ਵਿਰੋਧੀ ਕਾਲਾ ਕਾਨੂੰਨ ਮੋਦੀ ਨੇ ਲਾਗੂ ਕੀਤਾ, ਮੋਦੀ ਨੇ ਬਣਾਇਆ। ਮੋਦੀ ਦੀ ਜਿਹੜੀ ਸਰਕਾਰ ਆ, ਉਹਦੇ ਵਿੱਚ ਕਿਸਾਨ ਵੀ ਸੁਰੱਖਿਅਤ ਨਹੀਂ ਤੇ ਮਜ਼ਦੂਰ ਵੀ ਸੁਖੀ ਨਹੀਂ। ਇਸ ਕਰਕੇ ਜਿਹੜਾ ਇਹਨੇ ਕਾਲਾ ਕਾਨੂੰਨ ਬਣਾਇਆ, ਇਹਦੇ ਵਿਰੋਧ ਦੇ ਵਿੱਚ ਕਿਸਾਨ ਮਜ਼ਦੂਰ ਇਕੱਠੇ ਹੋਏ ਆ ਸਾਰੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ, ਤੇ ਇਹ ਅਸੀਂ ਲੜਾਂਗੇ। ਜਦ ਤੱਕ ਦੋ ਸੌ ਚਾਲੀ ਜਥੇਬੰਦੀਆਂ ਕਿਸਾਨਾਂ ਦੀਆਂ ਲੜੂਗੀਆਂ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਲੜਾਂਗੇ।
ਸੱਤਰ ਸਾਲ ਤੱਕ ਕੁਛ ਨਹੀਂ ਦਿੱਤਾ। ਅਸੀਂ ਜਿਹੜੇ ਕਿਸਾਨ ਮਜ਼ਦੂਰ ਰਲ ਕੇ ਖੇਤਾਂ ਦੇ ਵਿੱਚ ਕੰਮ ਕਰਦੇ ਹਾਂ, ਆਪਣਾ ਗੁਜ਼ਾਰਾ ਕਰਦੇ ਹਾਂ, ਪਸ਼ੂ ਪਾਲਦੇ ਹਾਂ, ਹੋਰ ਕਈ ਤਰ੍ਹਾਂ ਦੇ ਕੰਮ ਕਰਕੇ ਅਸੀਂ ਆਪਣਾ ਜੀਵਨ ਨਿਰਵਾਹ ਕਰਦੇ ਹਾਂ। ਤੇ ਮੋਦੀ ਸਰਕਾਰ ਨੇ ਜਿਹੜੇ ਕਾਨੂੰਨ ਲਿਆਂਦੇ ਆ, ਸਾਡੇ ਕੋਲ ਜ਼ਮੀਨ ਖੋਹਣੇ ਦੇ, ਇਹ ਜ਼ਮੀਨ ਸਾਡੇ ਕੋਲ ਜੇ ਖੋਹੀ ਜਾਵੇ, ਸਾਡੇ ਕੋਲ ਕੋਈ ਕਿੱਤਾ।
ਹੋਰ ਆਰਡੀਨੈਂਸ ਜਿਹੜਾ ਕਾਨੂੰਨ ਬਣਾ ਦਿੱਤਾ, ਕਹਿੰਦਾ ਇੱਕ ਕਰੋੜ ਦਾ ਜੁਰਮਾਨਾ ਤੇ ਪੰਜ ਸਾਲ ਦੀ ਕੈਦ। ਉਸ ਬੇਵਕੂਫ ਪ੍ਰਧਾਨ ਮੰਤਰੀ ਨੂੰ ਇਹ ਨਹੀਂ ਦਿਸਦਾ ਭਈ ਇੱਥੇ ਫੈਕਟਰੀਆਂ ਵਾਲੇ, ਵੱਡੇ ਵੱਡੇ ਮਾਲਕ ਭੱਠਿਆਂ ਵਾਲੇ, ਗੱਡੀਆਂ ਦਾ ਧੂਆਂ ਆ। ਕਿਸਾਨ ਤਾਂ ਸਾਲ ਦੇ ਵਿੱਚ ਸਿਰਫ ਦਸ ਜਾਂ ਪੰਦਰਾਂ ਦਿਨ ਇਹ ਕੰਮ ਕਰਦਾ ਹੋਊਗਾ, ਇਹ ਤਾਂ ਪੂਰੇ ਜਿਹੜੇ ਤਿੰਨ ਸੌ ਤਰੇਹਠ ਦਿਨ ਜਿਹੜੇ ਆ ਇਹੀ ਕੰਮ ਕਰ ਰਹੇ ਆ, ਧੂਆਂ ਫੈਲਾ।
ਜਿਹੜੇ ਇਹ ਕਿਸਾਨਾਂ ਦੇ ਕਿਸਾਨ ਵਿਰੋਧੀ ਤਿੰਨ ਬਿੱਲ ਲਿਆਂਦੇ ਆ, ਜਿਨ੍ਹਾਂ ਨਾਲ ਇਹ ਕਿਸਾਨਾਂ ਦੀ ਤਬਾਹੀ ਵਾਲੇ ਆ, ਇਸ ਕਰਕੇ ਸਾਰੇ ਇਕੱਤਰ ਹੋ ਗਏ ਆਲ ਇੰਡੀਆ ਦੇ ਲੋਕ ਕਿਸਾਨ, ਉਹ ਇਸ ਕਰਕੇ ਇਹਨਾਂ ਨੂੰ ਰੱਦ ਕਰਦੇ, ਇਹਨਾਂ ਨੂੰ ਰੱਦ ਕੀਤੇ ਜਾਣ।
ਇਹਨਾਂ ਨੇ ਉੱਥੇ ਸੰਸਕਾਰ ਕੀਤਾ, ਇਹਨਾਂ ਦੇ ਬਿੱਲਾਂ ਨੂੰ ਧੂੰਆਂ ਨਹੀਂ ਲੱਗਿਆ, ਉਹ ਕਹਿੰਦੇ ਬੇਸ਼ਰਮਾਂ ਨੂੰ ਵੀ।
ਇਤਿਹਾਸ ਬਣਾ ਦਈਏ, ਇਕੱਠੇ ਹੋ ਸਾਰੇ ਰਲ ਕੇ ਭਾਜੜ ਪਾ ਦਈਏ, ਇਕੱਠੇ ਹੋ ਗਏ ਸਾਰੇ ਰਲ ਕੇ ਭਾਜੜ ਪਾ ਦਈਏ, ਇਕੱਠੇ ਹੋ ਗਏ ਸਾਰੇ ਰਲ ਕੇ ਭਾਜੜ ਪਾ ਦਈਏ।
ਪਾ ਦਈਏ। ਬੜੇ ਹੀ ਪਿਆਰ ਨਾਲ ਸਾਰੇ ਸੱਜਣ ਸੁਣ ਰਹੇ ਨੇ।
ਸਾਰੀਆਂ ਪਾਰਟੀਆਂ ਇਕੱਠੀਆਂ ਕਰਤੀਆਂ ਤੇ ਜਿਹੜਾ ਵੀ ਕਿਸਾਨਾਂ ਨਾਲ ਹੈ, ਉਹ ਵਿਧਾਨ ਸਭਾ 'ਚ ਵੀ ਇਕੱਠੇ ਹੋ ਜਾਓ, ਲੜਾਈ ਵੀ ਇਕੱਠੇ ਲੜੋ। ਇਸ ਕਰਕੇ ਕਿਸਾਨਾਂ ਨੇ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਕਰ ਦਿੱਤਾ। ਭੜਕਾਉਣ ਵਾਲੀ ਗੱਲ ਕਿੱਥੋਂ ਆ ਗਈ? ਇੱਕ ਦੇਖੇ ਨਾ ਤਾਂ ਕਦੇ ਹਲ ਵਾਹਿਆ, ਨਾ ਤਾਂ ਕਦੇ ਝੋਨਾ ਬੀਜਿਆ, ਨਾ ਤਾਂ ਕਦੇ ਕਣਕ ਵੇਚੀ। ਤੈਨੂੰ ਕਿਸਾਨਾਂ ਦਾ ਦਰਦ ਕਿੱਥੋਂ ਪਤਾ? ਤੈਨੂੰ ਕਿਸਾਨਾਂ ਦੀਆਂ ਮੁਸ਼ਕਿਲਾਂ ਕਿੱਥੇ ਪਤਾ?
ਜਿਵੇਂ ਕਾਮ ਜੀ ਨੇ ਦੱਸਿਆ ਹੀ ਹੈ ਕਿ ਸਾਡਾ ਅੱਜ ਨਿਸ਼ਾਨਾ ਇਹ ਹੈ ਕਿ ਜਿਹੜੇ ਮੋਦੀ ਵੱਲੋਂ ਤਿੰਨ ਕਾਨੂੰਨ ਪਾਸ, ਆਰਡੀਨੈਂਸ ਪਾਸ ਕਰਕੇ ਕਾਨੂੰਨ ਬਣਾਏ ਹੈ, ਇਹ ਕਿਸਾਨਾਂ ਦੇ ਵੀ ਵਿਰੋਧੀ ਹੈ, ਮਜ਼ਦੂਰਾਂ ਦੇ ਵੀ ਵਿਰੋਧੀ ਤੇ ਆਮ ਲੋਕਾਂ ਦੇ ਵੀ ਵਿਰੋਧੀ ਹੈ। ਅੱਜ ਇਹ ਨਹੀਂ ਹੈ ਵੀ ਇਹ ਪੰਜਾਬ ਦੇ ਲੋਕਾਂ ਦਾ, ਹਰਿਆਣੇ ਦੇ ਲੋਕਾਂ ਦਾ, ਸਾਰੇ ਹਿੰਦੁਸਤਾਨ ਦਾ ਘੋਲ ਬਣ ਕੇ ਰਹਿ ਗਿਆ ਹੈ। ਤੇ ਅੱਜ ਅੱਜ ਦਾ ਜਿਹੜਾ ਜਾਮ ਹੈ, ਅੱਜ ਸਾਰੇ ਹਿੰਦੁਸਤਾਨ 'ਚ ਜਾਮ ਹੈ, ਸਾਈਕਲ ਤੱਕ ਨਹੀਂ ਗਿਆ। ਲੋਕਾਂ ਨੇ ਇੱਕ ਮੁੱਠ ਦਾ ਸਬੂਤ ਦਿੱਤਾ ਹੈ ਤੇ ਲੋਕ ਆਪ ਮੁਹਾਰਾ ਕਰਕੇ ਬਿਨਾਂ ਸੱਦੇ ਤੋਂ ਆਏ ਹੈ। ਇਹ ਤੋਂ ਸਾਬਤ ਹੁੰਦਾ ਹੈ ਕਿ ਲੋਕ ਇਹਨਾਂ ਜਿਹੜੇ ਕਾਨੂੰਨਾਂ ਦੇ ਖਿਲਾਫ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।